ਇੱਕ ਸਾਡੇ ਸਿਟੀ ਫਰੀਦਕੋਟ ਵਿਖੇ ਇੱਕ ਸੌ ਸਤਾਨਵੇਂ ਬਟਾ ਪੱਚੀ ਮੁਕੱਦਮਾ ਪੌ- ਪੌਕਸੋ ਐਕਟ ਦਾ ਦਰਜ ਕੀਤਾ ਗਿਆ ਸੀ। ਇਸ ਵਿੱਚ ਦੋ ਦੋਸ਼ ਜਿਹੜਾ ਅ, ਪਰਿਵਾਰ ਵੱਲੋਂ, ਵਿਕਟਮ ਵੱਲੋਂ ਅ, ਦੋ ਜਣਿਆਂ ਦਾ ਨਾਂ ਲਿਖਾਏ ਗਏ ਸੀ, ਅ, ਸ਼ਰਨਜੀਤ ਅਤੇ ਗੌਰਵ ਨਾਂ ਦੇ ਜਿਹੜੇ ਦੋ ਲੜਕੇ ਸੀਗੇ। ਤੇ ਇਸ ਵਿੱਚ ਜਿਹੜੀ ਅਸੀਂ ਅ, ਕਾਫੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਇਹ ਮੁਕੱਦਮਾ ਸਹੀ ਤੱਥਾਂ ਦੇ ਆਧਾਰ ਤੇ ਦਰਜ ਕੀਤਾ ਗਿਆ ਜਾਂ ਕਿਸ ਤਰ੍ਹਾਂ। ਇਸ ਇੱਕ ਤਫਤੀਸ਼ ਦਾ ਪਾਰਟ ਹੈ ਤੇ ਜੇਕਰ ਅ, ਕੋਈ ਵੀ ਐਵੀਡੈਂਸ ਸਾਹਮਣੇ ਆਏਗੀ ਤਾਂ ਇਹਨਾਂ ਦੀ ਬਹੁਤ ਜਲਦੀ ਜਲਦੀ ਅਸੀਂ ਅ, ਗ੍ਰਿਫਤਾਰੀ ਕਰਾਂਗੇ।
ਪ੍ਰੋਜੈਕਟ ਵੱਲੋਂ ਦੋਸ਼ ਲਾਇਆ ਕਿ ਭਗਵੰਤ ਪੈਸੇ ਲੈ ਕੇ ਜਾ ਰਹੇ ਨੇ ਬੰਦੇ।
ਅ, ਨਹੀਂ, ਇਹੋ ਜਿਹਾ ਅਜੇ ਤੱਕ ਸਾਡੇ ਤੱਕ ਨਹੀਂ ਕੋਈ ਪਹੁੰਚੀ, ਕੋਈ ਨਾ ਲਿਖਤੀ ਨਾ ਹੀ ਕੋਈ ਪੈਸਿਆਂ ਲਈ ਜਿਹੜੀ ਗੱਲ। ਕੋਈ ਇਸ ਤਰ੍ਹਾਂ ਕੋਈ ਇੱਕ ਵੀਡੀਓ ਵਾਇਰਲ ਹੋਈ ਹੈ ਅ, ਉਹਦੇ ਅ, ਲੜਕੀ ਦੇ ਮਦਰ ਵੱਲੋਂ ਵੀ ਪੁਲਿਸ ਵੱਲੋਂ ਵੀ ਇਸ ਤਰ੍ਹਾਂ ਕੀਤਾ ਗਿਆ ਵੀ ਇਸ ਨੂੰ ਅਸੀਂ ਅ, ਜਿਹੜੀ ਇਨਵੈਸਟੀਗੇਸ਼ਨ ਕਰਾਂਗੇ। ਕੋਈ ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਪੈਸਾ ਲੈਂਦੇ, ਪਰ ਇਹ- ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਡੇ ਜਿਹੜੇ ਇੰਸਪੈਕਟਰ ਅ, ਇੰਸਪੈਕਟਰ ਪਰਮਜੀਤ ਕੌਰ, ਉਹ- ਉਹਨਾਂ ਵੱਲੋਂ ਅ, ਜਿਹੜੀ ਇਨਵੈਸਟੀਗੇਸ਼ਨ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਜੋ ਤੱਥਾਂ ਤੇ ਅ, ਜੋ ਸਹੀ ਹੋਏਗਾ, ਉਹੋ ਜਿਹੀ ਕਾਰਵਾਈ ਕੀਤੀ ਜਾਏਗੀ।